ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਪਹੁੰਚੇ ਜੀ ਨੰਗਲ ਸ਼ਹੀਦਾਂ, ਜਿੱਥੇ ਕਿ ਸਾਡੇ ਪਿੰਡ ਦਾ ਫਾਈਨਲ ਮੈਚ ਆ ਬਿਲਾਸਪੁਰ ਦੇ ਨਾਲ, ਤੇ ਸਾਡੇ ਪਿੰਡ ਦੇ ਕਾਫੀ ਲੋਕ ਆਏ ਆ ਜੀ, ਬਹੁਤ ਆਏ ਆ ਜੀ। ਸਾਡੇ ਨਾਲ ਸਾਡੇ ਭਾਜੀ ਬੱਬੂ ਭਾਜੀ ਵੀ ਨਾਲ ਸਾਡੇ ਆ। ਅਸੀਂ ਮੈਚ ਦੇਖਣ ਆਏ ਆ, ਕਾਫੀ ਪਿੰਡ ਵਾਲੇ ਆਏ ਆ। ਫਾਈਨਲ ਮੈਚ ਆ ਜੀ ਅੱਜ। ਸਾਡੇ ਪਿੰਡ ਦੇ ਤਾਂ ਬਹੁਤ ਲੋਕ ਆਈ ਜਾ ਰਹੇ ਆ, ਤੇ ਸਨੀ ਬੰਧਨ ਸਨੀ ਬੰਧਨ ਵੀਰ ਜੀ ਸਾਡੇ ਤੇ ਇੱਕ ਬਾਈ ਸਾਡੇ ਇੱਕ ਹੋਰ ਜਿੱਥੇ ਪਹੁੰਚੇ ਆ। ਅੱਖ ਨਹੀਂ ਮਿਲਾਉਂਦੇ, ਮਿਲਾ ਲੈਂਦੇ ਆ। ਹੁਣ ਤੁਸੀਂ ਦੇਖੋ, ਆਹ ਦੇਖ, ਆਹ ਦੇਖੋ ਜੀ, ਵਾਹ ਵੀ ਵਾਹ ਭਾਈ, ਹੱਥ ਲੱਗਦਾ
ਉਤਰਿਆ ਭਾਜੀ, ਪਲੇਨ ਚੋਂ ਆਇਆ ਹੁਣੇ।
ਹੁਣੀ ਹੋਇਆ। ਤੇ ਆ ਸਨੀ ਭਾਜੀ ਹੁਣੀ ਸਾਡੇ ਇੰਜੋਏ ਫੁੱਲ। ਦੀਪੇ ਨਾਲ ਗੱਲ ਕਰਦੇ ਆ। ਦੱਸੋ ਦੀਪਾ ਜੀ, ਕਿੱਦਾਂ ਹੋਰ?
ਹਾਂਜੀ, ਆਦਾਬ, ਸਲਾਮ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ ਜੀ? ਤਾਂ ਬੜਾ ਖੁਸ਼ੀ ਦਾ ਮੌਕਾ ਜੀ, ਅਹ ਸਾਡੇ ਪਿੰਡ ਦੀ ਟੀਮ ਪੱਟੀ ਦੀ ਇਹ ਟੀਮ ਜਿਹੜੀ ਆ ਉਹ ਫਾਈਨਲ 'ਚ ਪਹੁੰਚੀ ਆ, ਬੜੀ ਮਿਹਨਤ ਨਾਲ, ਅਹ ਬੱਚਿਆਂ ਦੇ ਉਦਮ ਦੇ ਸਦਕਾ।
ਦਰਸ਼ਕਾਂ ਨੂੰ ਦੱਸ ਦਈਏ, ਨਗਰ ਨਿਵਾਸੀਆਂ ਨੂੰ ਵੀ ਦੱਸ ਦਈਏ
ਸੋ ਅੱਜ ਫਾਈਨਲ ਦੇਖਦੇ ਆ ਜੀ। ਦਿਓ ਆਸ਼ੀਰਵਾਦ ਬੱਚਿਆਂ ਨੂੰ, ਇਹਨਾਂ ਨੂੰ ਸ਼ੁਭ ਦੁਆਵਾਂ ਦਿਓ।
ਕਿ
ਔਰ ਸਪੋਰਟਰ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ ਪਹੁੰਚੇ ਆ।
ਫਾਈਨਲ ਮੈਚ ਹੋਣ ਜਾ ਰਿਹਾ ਪੱਟੀ ਵਰਸਸ ਬਿਲਾਸਪੁਰ।
ਅੱਜ ਦੇਖਦੇ ਆ ਫਾਈਨਲ 'ਚ ਕੀ ਬਣਦਾ। ਤਕੜੀਆਂ ਤਕੜੀਆਂ ਟੀਮਾਂ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਹੁੰਚੇ ਆ।
ਆਪਣੇ ਆਪਣੇ ਇਲਾਕੇ ਦੀਆਂ ਇਹ ਮੰਨੀਆਂ ਪਰਮੰਨੀਆਂ ਟੀਮਾਂ
ਅੱਜ ਜਲਵੇ ਦੇਖੋ ਪੱਟੀ ਦੇ ਪਲੇਅਰਾਂ ਦੇ ਜੀ। ਜੈ ਹਿੰਦ, ਮਿਲਦੇ ਆ ਜੀ ਮੈਚ ਤੋਂ ਬਾਅਦ ਜੀ।
ਬਾਕੀ ਬਾਈ ਤੁਹਾਨੂੰ ਗੱਲ ਕਰਨ ਲੱਗ ਚਾਹੁੰਦੇ ਭਾਜੀ ਵੀ ਜਿੱਦਾਂ ਸਾਡੇ ਆਪਣੇ ਪਿੰਡਾਂ ਦੇ ਲੋਕ ਮੁੰਡੇ ਅੱਜ ਕੱਲ੍ਹ ਬਹੁਤ ਵਧੀਆ ਸਪੋਰਟਸਮੈਨ ਬਣ ਗਏ ਵਾ, ਤੇ ਤੁਸੀਂ ਉਹਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਆ ਕਿ ਜਿਹੜੀ ਸਾਡੇ ਸਾਡਾ ਬਲੌਗ ਦੇਖ ਰਹੇ ਆ, ਉਹਨੂੰ ਦੱਸਣਾ ਚਾਹੁੰਦੇ ਆ ਵੀ ਆਪ ਨਸ਼ੇ ਪੱਤੇ ਵੱਲੋਂ ਹਟ ਕੇ ਤੁਸੀਂ ਸਪੋਰਟਸ ਵੱਲ ਹੋਵੋ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਜਿਹੜੀਆਂ ਕਿ ਫਾਈਨਲ ਮੁਕਾਬਲੇ ਦੇ ਵਿੱਚ ਆਪਣਾ ਜ਼ੋਰ ਦਿਖਾ ਲੈਣਗੀਆਂ। ਔਰ ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਜਾ ਇਨਾਮ ਇੱਕੀ ਹਜ਼ਾਰ।
ਇਹਦਾ ਮਤਲਬ ਇਹ ਆ ਗੁਰਪ੍ਰੀਤ ਜੀ, ਕਿਉਂਕਿ ਅੱਜ ਕੱਲ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਹੀ ਆ ਸਾਰੇ ਜਿੰਨੀ ਯੁਵਾ ਪੀੜ੍ਹੀ ਆ।
ਆ ਕਾਕਾ ਵਰਦੀ ਲਾ ਕੇ ਰੱਖ ਉੱਥੇ।
ਇਹ ਮੈਂ ਵਧਾਈ ਦਾ ਵਧਾਈ ਦੇ ਪਾਤਰ ਆ ਜਿਹੜੇ ਵੀ ਅਹ, ਪਿੰਡ ਦੇ ਟੂਰਨਾਮੈਂਟ ਕਰਾਉਂਦੇ ਆ ਉਹ ਸਾਰੀ ਕਮੇਟੀ, ਕਿਉਂਕਿ ਵਧੀਆ ਬੱਚਿਆਂ ਨੂੰ ਨਸ਼ੇ ਤੋਂ ਹਟਾਉਣ ਦੇ ਵਾਸਤੇ ਖੇਲਾਂ ਵੱਲ ਪ੍ਰੇਰਿਤ ਕਰ ਰਹੇ। ਬੱਚਿਆਂ ਲਈ ਬਹੁਤ ਵੱਡਾ ਸਕੋਪ ਆ, ਕਿਉਂਕਿ ਜਿਹੜਾ ਇਹ ਟੂਰਨਾਮੈਂਟ ਹੋ ਰਿਹਾ ਇਹ ਸੱਤ ਚਾਰ ਹੋ ਰਿਹਾ, ਜਿੱਦਾਂ ਤੁਸੀਂ ਚਾਰ ਓਪਨ ਜਿਹਨੂੰ ਮਰਜ਼ੀ ਖਿਲਾ ਸਕਦੇ ਆ, ਉਹਦੇ ਵਿੱਚ ਟੀਮ ਦਾ ਸਟੈਂਡਰਡ ਸੈੱਟ ਹੋ ਜਾਂਦਾ, ਕਿਉਂਕਿ ਕਈ ਵੇਲੇ ਪਿੰਡ ਦੇ ਵਿੱਚ ਓਨੇ ਪਲੇਅਰ ਕੁਆਲਿਟੀ ਦੇ ਨਹੀਂ ਹੁੰਦੇ। ਜ਼ਿਲ੍ਹੇ ਦੇ ਵਿੱਚ ਸੱਤ ਚਾਰ ਦੀ ਗੇਮ ਹੋ ਜਾਂਦੀ ਆ ਤੇ ਇਹਦਾ ਮਤਲਬ ਇਹ ਗੇਮ ਨੈਸ਼ਨਲ ਲੈਵਲ ਦੀ ਬਣ ਜਾਂਦੀ ਆ, ਸਟੇਟ ਲੈਵਲ ਦੀ ਬਣ ਜਾਂਦੀ ਆ। ਬਹੁਤ ਵਧੀਆ ਕਦਮ ਆ ਔਰ ਕਾਫੀ ਅੱਛੀ ਟੀਮ ਬਣੀ ਆ ਸਾਡੇ ਟੀਮ ਪੱਟੀ ਦੀ ਵੀ। ਸੋ ਵਧੀਆ ਗੱਲ ਆ ਜੀ ਗੁਰਪ੍ਰੀਤ ਜੀ, ਵਧੀਆ।
ਬਾਕੀ ਭਾਜੀ ਗੱਲ ਇਦਾਂ ਆ ਵੀ ਸਰਕਾਰਾਂ ਨੂੰ ਵੀ ਚਾਹੀਦਾ ਆ ਵੀ ਜਿੰਨੇ ਵੀ ਆਪਣੇ ਫੁੱਟਬਾਲ ਦੇ ਪਲੇਅਰ ਵਧੀਆ ਚੋਟੀ ਦੇ, ਉਹਨਾਂ ਨੂੰ ਵੀ ਪੰਜਾਬ ਦੀ ਨੌਕਰੀ ਦੇਣੀ ਚਾਹੀਦੀਆਂ ਆ।
ਮੈਂ ਬਿਲਾਸਪੁਰ ਅੱਗੇ ਬੇਨਤੀ ਕਰਦਾ ਕਿ ਪੱਟੀ ਵਾਲੇ ਤਿਆਰ ਹੋਣ ਲੱਗ ਪਏ ਆ, ਤੁਸੀਂ ਵੀ ਪਲੀਜ਼ ਤਿਆਰ ਹੋ ਜਾਓ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਕਿਉਂਕਿ ਫਾਈਨਲ ਮੈਚ ਟਾਈਮ
ਉਹਨਾਂ ਨੂੰ ਗਾਹਾਂ ਗਾਹਾਂ ਨੌਕਰੀ ਦੇਣ ਤਾਂ ਜੋ ਬ- ਪਿੱਛੋਂ ਜਿਹੜੇ ਨਵਾਂ ਯੂਥ ਆ ਰਿਹਾ ਉਹਨਾਂ ਨੂੰ ਇਸ ਚੀਜ਼ ਤੋਂ ਪ੍ਰੇਰਿਤ ਹੋਣ। ਤੁਹਾਡਾ ਇਸ ਬਾਰੇ ਭਾਜੀ ਕੀ ਕਹਿਣਾ ਆ?
ਉਹਦਾ ਕਾਰਨ ਗੁਰਪ੍ਰੀਤ ਇਹ ਹੁੰਦਾ ਆ ਕਿ ਸਾਡੇ ਬੱਚੇ ਮਿਹਨਤ ਤਾਂ ਕਰਦੇ, ਉਹਨਾਂ ਨੂੰ ਪਤਾ ਨਹੀਂ ਅਸੀਂ ਗਾਹਾਂ ਜਾਣਾ ਕਿੱਥੇ ਆ।
ਨਾਲ ਹੋ ਜਾਏ ਫਿਰ ਇਨਾਮ ਵੰਡ ਸਮਾਰੋਹ ਵੀ ਹੋਣਾ ਤੇ
ਅਵੇਅਰਨੈਸ ਦੀ ਕਮੀ ਆ, ਫਿਰ ਬੱਚੇ ਉਨੀ ਮਿਹਨਤ ਕਰਦੇ ਵੀ ਨਹੀਂ ਹੈਗੇ, ਕਿਉਂਕਿ ਨੌਕਰੀਆਂ ਗੌਰਮੈਂਟ ਦਿੰਦੀ ਹੈ।
ਉਹਦੇ ਵਿੱਚ ਫਿਰ ਲੇਟ ਫੇਟ ਜੇ ਹੋ ਜਾਂਦੇ ਆ। ਇਸ ਕਰਕੇ ਬਿਲਾਸਪੁਰ ਵਾਲੇ ਅੱਗੇ ਬੇਨਤੀ ਹੈ ਕਿ ਤਿਆਰ ਹੋ ਜਾਓ।
ਅਸੀਂ ਗੌਰਮੈਂਟ ਨੂੰ ਦੋਸ਼ੀ ਦੋਸ਼ ਦਿੰਦੇ ਰਹਿੰਦੇ ਕਿ ਸਾਨੂੰ ਨੌਕਰੀਆਂ ਨਹੀਂ ਦਿੰਦੇ, ਕਿਉਂਕਿ ਉਸ ਲੈਵਲ ਤੇ ਅਸੀਂ ਤਿਆਰ ਨਹੀਂ ਹੋ ਪਾਉਂਦੇ। ਅਸੀਂ ਪਿੰਡਾਂ ਤੱਕ ਹੀ ਸੀਮਤ ਰਹਿ ਜਾਂਦੇ ਆ। ਜਿਹੜਾ ਬਹੁਤ ਵਧੀਆ ਪਲੇਅਰ ਆ, ਆਪਣੀ ਮਿਹਨਤ ਦੇ ਸਦਕੇ ਕਿਤੇ ਦੀ ਕਿਤੇ ਪਹੁੰਚ ਸਕਦਾ। ਸਾਡੇ ਏਰੀਏ ਦੇ ਵਿੱਚ, ਮਾਲਪੁਰ ਏਰੀਏ ਦੇ ਵਿੱਚ ਬਹੁਤ ਬਹੁਤ ਅੱਛੇ ਅੱਛੇ ਪਲੇਅਰ ਆ, ਜਿਹੜੇ ਕਿ ਵਧੀਆ ਵਧੀਆ ਅਕੈਡਮੀਆਂ ਦੇ ਵਿੱਚ, ਵਧੀਆ ਵਧੀਆ ਕਲੱਬਾਂ ਦੇ ਵਿੱਚ ਖੇਡ ਰਹੇ। ਉਹਨਾਂ ਦਾ ਜਿਹੜਾ ਭਵਿੱਖ, ਉਹ ਫਿਊਚਰ ਆ, ਉਹ ਬਹੁਤ ਬ੍ਰਾਈਟ ਆ। ਇਸ ਕਰਕੇ ਪੇਰੈਂਟਸ ਨੂੰ ਵੀ ਚਾਹੀਦਾ ਔਰ ਜਿਹੜੇ ਪਲੇਅਰ ਆ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਬਹੁਤ ਵਧੀਆ ਕਰ ਸਕਦੇ ਆ, ਉਹਨਾਂ ਨੂੰ ਹੋਰ ਵੀ ਆਪਣੀ ਗੇਮ ਦੇ ਵਿੱਚ ਨਿਖਾਰ ਲਿਆਉਣਾ ਚਾਹੀਦਾ, ਵਧੀਆ ਕੋਚਿਸ ਤੋਂ ਜਾਣਾ ਚਾਹੀਦਾ, ਵਧੀਆ ਕਲੱਬਾਂ ਦੇ ਵਿੱਚ ਖੇਲਣਾ ਚਾਹੀਦਾ। ਮਿਹਨਤ ਮੰਗਦੀ ਆ, ਹਰ ਇੱਕ ਚੀਜ਼ ਮਿਹਨਤ ਮੰਗਦੀ ਆ। ਦੇਖੋ, ਸੌ ਪਰਸੈਂਟ ਦੇਣਾ ਪੈਣਾ। ਜੇ ਤੁਸੀਂ ਕਹੋਗੇ ਵੀ ਠੀਕ ਆ, ਖੇਲ ਲਿਆ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਸੱਟਾਂ ਵੀ ਲੱਗ ਜਾਂਦੀਆਂ ਆ। ਇਸ ਕਰਕੇ ਵਧੀਆ ਕੋਚਿੰਗ ਦੀ ਲੋੜ ਆ, ਵਧੀਆ ਪੇਰੈਂਟਸ ਦੀ ਲੋੜ ਆ, ਤਾਂ ਜੋ ਆਪਣੇ ਬੱਚਿਆਂ ਨੂੰ ਇਸ ਗੇਮ ਦੇ ਜ਼ਰੀਏ ਅਸੀਂ ਬਹੁਤ ਅੱਗੇ ਲਿਜਾ ਸਕਦੇ ਹਾਂ। ਬਹੁਤ ਸਕੋਪ ਆ ਗੇਮ ਦਾ, ਫੁੱਟਬਾਲ ਦਾ ਬਹੁਤ ਸਕੋਪ ਆ।
ਤੇ ਬਾਕੀ ਬਾਈ ਸਾਡੇ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਕਾਫੀ ਗੱਲਾਂ ਦੱਸੀਆਂ ਆ, ਤੇ ਬਾਕੀ ਜਿਹੜਾ ਸਾਡੇ ਬਲੌਗ ਦੇਖ ਰਹੇ ਆ ਉਹਨਾਂ ਨੂੰ ਵੀ ਇਹ ਗੱਲਾਂ ਪਹੁੰਚਣਗੀਆਂ ਤੇ ਇਸ ਚੀਜ਼ ਵੱਲ ਕਾਫੀ ਧਿਆਨ ਦੇਣਗੇ ਤੇ ਗੌਰ ਕਰਨਗੇ। ਤੇ ਬਾਕੀ ਅਸੀਂ ਜੀ ਤੁਹਾਨੂੰ ਅਸੀਂ ਮੈਚ ਦਾ ਵੀ ਦਿਖਾਵਾਂਗੇ, ਤੇ ਜੁੜੇ ਰਹੋ ਨਾਲ ਬਲੌਗ ਦੇ, ਤੁਹਾਨੂੰ ਅਸੀਂ ਸਾਰਾ ਮੈਚ ਵੀ ਦਿਖਾਵਾਂਗੇ ਤੇ ਦਰਸ਼ਕ ਵੀਰਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ ਜੀ।
ਬਿਲਕੁਲ ਬਿਲਕੁਲ ਜੀ, ਧੰਨਵਾਦੀ ਆ ਜੀ ਗੁਰਪ੍ਰੀਤ ਜੀ, ਤੁਸੀਂ ਸਾਡੇ ਵਿਚਾਰ ਸੁਣੇ ਆ, ਬਹੁਤ ਵਧੀਆ ਸਾਡੇ ਵਿਚਾਰ ਆ ਔਰ ਪਿੰਡ ਨੂੰ ਸਪੋਰਟ ਕਰਨ ਪਹੁੰਚੇ ਆ।
ਨੇ ਹਾਂ ਹਾਂਜੀ ਹਾਂਜੀ ਹਾਂ।
ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਕੁਛ ਹੀ ਪਲਾਂ ਦੇ ਵਿੱਚ ਮੈਚ ਸ਼ੁਰੂ ਹੋ ਜਾਣਾ, ਫਿਰ ਲੈਨੇ ਆ ਆਨੰਦ ਜੀ। ਖੁਦਾ ਹਾਫਿਜ਼।
ਬੇਟੇ, ਤੈਨੂੰ ਇਦਾਂ ਸਿਖਾਈ ਸੀ ਮੈਂ?
ਲੈ
ਕੀ ਕਰਦਾ? ਤੈਨੂੰ ਮੈਂ ਕਹਿਣ ਡਿਆ ਸੀ ਗੱਟੀਆਂ ਤੋਂ ਪਹਿਲਾਂ ਕੱਢੀ ਦੀ ਹੁੰਦੀ ਉੱਥੇ।
ਦੇਖੋ ਸਾਡੇ ਕੋਚ ਸਾਹਿਬ, ਨਵੇਂ ਕੋਚ ਸਾਹਿਬ ਆਏ ਆ ਮੁਗਬਾਜ ਹੁਣੀ।
ਕੀ ਹੈ ਐ ਜੋ ਇੰਨੀ ਪਬਲਿਕ ਵਿੱਚ ਬੇ- ਮੇਰੀ ਬੇਇੱਜ਼ਤੀ ਕਰਾਉਂਦਾ ਪਿਆ ਤੂੰ ਭੈਣ ਚ ਹੈਂ।
ਗਲਤ ਪਾਤੇ ਆ ਸ਼ੂ।
ਉਹ ਕਹਿਣ ਦੇ ਕੋਚ ਕੋਚ ਕੀ ਕਰੇ ਹੈ? ਕੋਚ ਜਿਹੜੀ ਸਿਖਾਈ ਦਿੰਦਾ ਪਿਆ, ਉਹ ਤਾਂ ਕਰਦਾ ਨਹੀਂ ਪਿਆ। ਤੈਨੂੰ ਕਿਹਾ ਪਹਿਲਾਂ ਗੱਟੀਆਂ ਕੱਢੀ ਦੀਆਂ ਹੁੰਦੀਆਂ ਹੈਂ।
ਉਹ ਚੱਲ ਸੇਵ ਕੈਸੇ ਕੰਮ ਖਤਰੇ ਵਾਲਾ।
ਉੱਠ ਕੇ ਚਲ ਗਿਆ, ਕਿੱਥੇ ਗਿਆ?
ਕੋਈ ਨਹੀਂ, ਕੋਈ ਨਹੀਂ, ਕੋਈ ਹੋਰ ਕੋਈ ਦੇਖ ਲੈਂਦਾ ਵਾ, ਮੈਂ ਤਾਂ ਕੋਈ ਮਿਲਣ ਦਾ ਦੇ।
ਫੌਜੀ ਓਏ, ਉਹ ਕੀ ਕਹਿੰਦਾ ਸੀਗਾ ਤੂੰ?
ਮੈਂ ਕੁਛ ਨਹੀਂ, ਅੱਜ ਫਾਈਨਲ ਚੱਕਾਂਗੇ ਜੀ, ਜੋ ਲਵਾਂਗੇ।
ਉਹ ਠੇਕੇ ਕਹਿੰਦਾ ਤੂੰ, ਕਹਿੰਦਾ ਜਿਹੜੇ ਨਹੀਂ ਨਹੀਂ ਟੁੱਟੇ ਆ।
ਠੇਕੇ ਟੁੱਟ ਗਏ ਆ ਜੀ, ਫਨ ਸ਼ਨ ਕਰਨਾ।
ਕਿਹੜਾ ਕਿਹੜਾ ਟੁੱਟਾ ਕਹਿੰਦਾ? ਇੱਥੇ ਵਾਲਾ ਕਿਹੜਾ ਟੁੱਟਾ?
ਮੈਨੂੰ ਹੁਣ ਕੀ ਪਤਾ, ਆਹ ਕਹਿੰਦਾ ਸੀਗਾ ਨਾਮੀ ਤੇ ਕਹਿੰਦਾ ਸੀ, ਪਤਾ ਨਹੀਂ, ਕਹਿੰਦੇ ਟੋਲ
ਤੂੰ ਆਪੇ ਕਹਿੰਦਾ ਕਿਹੜਾ ਟੁੱਟਾ ਦੱਸ।
ਉਹ ਯਾਰ ਮੈਚ
ਪਲਾਜ਼ਾ ਵਾਲਾ ਟੁੱਟਾ ਆ।
ਟੋਲ
ਜਿੱਤਣਾ, ਠੇਕੇ ਜਿੱਤਣੇ
ਮੈਂ
ਪਲਾਜ਼ਾ ਵਾਲਾ?
ਆਹੋ।
ਜਿੱਤਣਾ ਆ, ਉਹਦਾ ਸ਼ੁਗਲ ਸ਼ੁਗਲ ਮੇਲਾ ਕਰਦੇ ਆ ਸਾਰੇ ਜਣੇ ਤੇ ਫਨ ਸ਼ਨ ਪੂਰਾ ਹੋਊਗਾ।
ਉਹ ਮੈਂ ਤਾਂ ਸਾਬਤਾ ਹੀ ਦੇਖਿਆ, ਕਿਤੇ ਉਹ ਵੀ ਨਹੀਂ ਟੁੱਟਾ ਸੀ।
ਸਾਰਿਆਂ ਨੇ ਮੇਰੇ ਨੇ ਭਰਾ ਨੇ ਭੰਗੜਾ ਖੁੱਲ ਕੇ ਪਾਉਣਾ।
ਅੱਜ ਅੱਜ ਮੈਚ ਜਿੱਤਣਾ, ਅੱਜ ਅਸੀਂ ਦਸ ਕਿਲੋ ਸੂਜੀ ਦਾ ਕੜਾਹ ਬਣਾ ਕੇ ਖਵਾਉਣਾ ਤੂੰ ਕਹਿੰਦਾ ਹੈ।
ਪਿੰਡ ਵਾਲਿਆਂ ਨੂੰ, ਪਿੰਡ ਵਾਲਿਆਂ ਨੂੰ
ਪਿੰਡ ਵਾਲਿਆਂ ਨੂੰ ਨਹੀਂ, ਪਲੇਅਰਾਂ ਨੂੰ ਯਾਰ ਤਾਕਤ ਪਾਉਣੀ ਆ, ਸ਼ਰਾਬ ਥੋੜੀ ਪਿਲਾਉਣੀ ਆ ਯਾਰ।
ਤਾਂ ਸਾਰ ਸਾਰੀ ਤਾਕਤ ਅੱਧੀ ਪਾ ਦੇਣੀ ਆ।
ਹੋਰ ਐਵੇਂ ਯਾਰ ਇਹ ਤਾਂ ਗੱਲਾਂ ਮਾਰਦੇ ਆ। ਹੈ ਕਾਕੇ, ਸਹੀ ਆ?
ਸਹੀ ਆ।
ਵਿੱਚ ਮਾਰਾ ਦਸ ਬਦਾਮ ਪਾਉਣੇ ਉਹਦੇ ਵਿੱਚ, ਦਸ ਬਦਾਮ, ਪੰਜ ਕਾਜੂ, ਦੋ ਹਰੀਆਂ ਇਲਾਇਚੀਆਂ।
ਨਹੀਂ ਕਾਕਾ ਠੀਕ ਆ। ਪੰਜ ਸੌ ਪੰਜ ਸੌ ਗਈਆਂ, ਸੌ ਗਈ ਵੀ ਪਾਉਣੀ ਆ।
ਸੋ ਗਈ ਕਿਸੇ ਦੇ ਮੂੰਹ 'ਚ ਫਸ ਜਾਊਗੀ।
ਸਿਆਣੇ ਦੰਦਾਂ ਵਾਲੇ ਕੋ ਚੱਬ ਨਹੀਂ ਹੋਣੀ ਦਾੜੇ ਵਾਲੇ ਕੋ।
ਦਸ ਵਨ ਹੈ, ਕੋਈ ਨਹੀਂ।
ਆ ਸਾਡੇ ਰੈਫਰੀ ਭਾਜੀ ਨੇ ਟੇਕੀ ਪਾਸ਼ ਸੋਲੀ ਤੋਂ, ਜਿਹੜੇ ਕਿ ਬਹੁਤ ਪੁਰਾਣੇ ਮੁੰਡੇ ਦੇ, ਬਹੁਤ ਪੁਰਾਣੇ ਖੇਡ ਰਹੇ ਆ। ਤੇ ਹੋਰ ਟੇਕੀ ਭਾਜੀ, ਕੀ ਹਾਲ ਚਾਲ ਆ? ਠੀਕ ਠਾਕ ਭਾਜੀ? ਨਜ਼ਾਰੇ ਦੂਰ ਤੋਂ ਜਾ ਕੇ ਸੇਵਾ ਨੂੰ ਹੋਏ ਆ।
ਚਲੋ ਇੱਕ ਜਣਾ ਭੇਜੋ ਬਾਈ।
ਮੈਚ ਸ਼ੁਰੂ ਹੋਣ ਲੱਗਾ ਤੇ ਰੈਫਰੀ ਵਿੱਚ ਆ ਗਿਆ ਤੇ ਦੇਖਦੇ ਹਾਂ ਹੁਣ ਤੁਹਾਨੂੰ ਮੈਚ ਦਿਖਾਉਂਦੇ ਹਾਂ। ਤੇ ਆ ਪੱਟੀ ਦੀ ਟੀਮ ਹੈ ਤੇ ਉਹ ਪਰੇ ਬਿਹਾਲੇ ਦੀ ਟੀਮ ਹੈ, ਸੋਰੀ ਬਿਲਾਸਪੁਰ ਦੀ। ਤੇ ਰੈਫਰੀ ਸਾਹਿਬ ਪਹੁੰਚ ਗਏ ਆ ਟੇਕੀ ਵਿੱਚ ਸਸੋਲੀ ਤੋਂ, ਜਿਹੜੇ ਬਹੁਤ ਪੁਰਾਣੇ ਪਲੇਅਰ ਵੀ ਆ ਜੀ। ਇਹਨਾਂ ਨੂੰ ਟੇਕੀ ਪੰਡ ਦੇ ਨਾਂ ਤੇ ਜਾਣਦੇ ਆ।
ਇਹ ਯਾਦਾਂ ਆ ਇਹ।
ਆਹ ਦੇਖੋ ਸਾਡੇ ਯੁਗਾ ਭਾਜੀ, ਦੀਪਾ ਭਾਜੀ, ਚੰਨਣ ਭਾਜੀ।
ਮੈਚ ਦੇਖਣ ਆਏ ਆ ਗੋਪੀ ਭਾਜੀ, ਨਜ਼ਾਰੇ ਲਓ। ਦੇਖੋ ਅੱਜ ਐਨ ਵਾਧੂ ਆ। ਇਹ ਕਿਤੇ ਕਿਤੇ ਆਉਂਦੇ ਆ, ਉਹ ਕਿਤੇ ਕਿਤੇ ਮੂਮੈਂਟ ਆਉਂਦੇ ਇਦਾਂ ਦੇ।
ਭਾਜੀ ਭਾਜੀ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ ਹੁਣ?
ਵਧੀਆ ਮੂਮੈਂਟ ਆ, ਗਰਵ ਵਾਲੀ ਗੱਲ ਆ, ਮਾਣ ਵਾਲੀ। ਤੇ ਪੱਟੀ ਦੀ ਟੀਮ ਫਾਈਨਲ 'ਚ ਪਹੁੰਚੀ ਆ। ਇੱਕ ਪਹਿਲਾਂ ਵੀ ਪਹੁੰਚੀ ਦੋ ਤਿੰਨ ਸਾਲ ਪਹਿਲਾਂ, ਉਹਦਾ ਹੀ ਫੋਨ ਆਇਆ ਮੇਰੇ ਦਾ ਫਾਰਵਰਡ ਦਾ, ਨਿਸ਼ਾਂਤ ਬੰਗੜ ਜੀ, ਇਹਨੇ ਦੋ ਕੁ ਤਿੰਨ ਗੋਲ ਕੀਤੇ ਸੀਗੇ ਤੇ ਉਦੋਂ ਵੀ ਵਧੀਆ ਪ੍ਰਾਊਡ ਫੀਲ ਕਰਦੇ ਸੀ, ਅੱਜ ਵੀ ਪ੍ਰਾਊਡ ਫੀਲ ਕਰਦੇ ਆ।
ਅੱਛਾ ਨਿਸ਼ਾਨ
ਵਧੀਆ ਟੀਮ ਆ ਬਿਲਾਸਪੁਰ ਦੀ ਵੀ, ਪੱਟੀ ਦੀ ਵੀ ਬਹੁਤ ਵਧੀਆ ਟੀਮ ਆ। ਮਜ਼ਾ ਲੈਣ ਆਏ ਆ ਜੀ।
ਠੀਕ ਹੈ, ਠੀਕ ਹੈ।
ਉਧਰ ਲੈਜੈਂਡ ਬੈਠੇ ਆ ਫੁੱਟਬਾਲ ਦੇ, ਉਹਨਾਂ ਨੂੰ ਲੈ ਕੇ ਜਾ ਪਰਸੇ ਭਾਜੀ ਉਹਨਾਂ ਨੂੰ।
ਸ਼ੁਰੂ ਹੋਣ ਲੱਗਾ
ਦੋਨੇ ਟੀਮਾਂ ਦਰਸ਼ਕਾਂ ਨੂੰ ਦੱਸਦੇ ਆ, ਜਿਹਨੇ ਵੀ ਪੈਸੇ ਲਾਉਣੇ ਟੀਮ ਤੇ, ਉਹ ਭਰਾਵੋ ਮੈਨੂੰ ਫੜਾ ਕੇ ਜਾਵੇ, ਮੈਂ ਉਦਾਂ ਨਹੀਂ ਕਿਸੇ ਦਾ ਅਨਾਉਂਸ ਕਰਦਾ। ਬਿਲਾਸਪੁਰ ਵੱਲੋਂ ਲਾਉਣ ਲੱਗਾ ਮੋਰੇ ਪਹਿਲਵਾਨ ਹੈਪੀ ਚੀਮਾ। ਉਹ ਡੱਕ ਗਿਆ, ਕਿਆ ਬਾਤਾਂ।
ਤੇ ਇਹ ਗੋਲ ਬਰਾਬਰ ਹੋ ਗਿਆ ਆ। ਅੱਗੇ ਪਲਾਂਟੀ ਦੁਆਰਾ ਲੱਗਣਗੀਆਂ ਕਿ ਉਹ ਬਰਾਬਰ ਬਰਾਬਰ ਹੋ ਗਿਆ। ਤੇ ਹੁਣ ਦੇਖਦੇ ਆ ਜੀ ਗਾਂਹ ਫੈਸਲਾ ਕਿੱਦਾਂ ਤੇ ਕਿਵੇਂ ਦਾ। ਤੇ ਅਸਮਾਨੀ ਰੰਗ ਤੇ ਪੀਲੇ ਰੰਗ ਦੇ ਵਿੱਚ ਜਰਸੀ ਵਿੱਚ ਬਿਲਾਸਪੁਰ ਦੀ ਟੀਮ ਵੱਲੋਂ ਪਲਾਂਟੀ ਲਾਈ ਜਾ ਰਹੀ ਹੈ ਤੇ ਪਹਿਲਵਾਨ ਹੈਪੀ ਪਹਿਲਵਾਨ ਵੱਲੋਂ ਪਲਾਂਟੀ ਡਿੱਕੀ ਜਾ ਰਹੀ ਆ। ਦੇਖਦੇ ਫੈਸਲਾ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਤੇ ਪੱਟੀ ਦੀ ਟੀਮ ਵੱਲੋਂ ਪੈਟੀ ਜਾਂ ਫਿਰ ਪੈਟੀ ਆ ਰਿਹਾ ਪੱਟੀ ਦੀ ਟੀਮ ਵੱਲੋਂ।
ਚੰਦਨ, ਇਹਦਾ ਨਾਮ ਉਹਦਾ ਚੰਦਨ ਹੈ ਜੀ। ਮੁੰਡਾ ਬਹੁਤ ਵਧੀਆ ਖੇਲਿਆ ਮੈਚ।
ਭਾਜੀ ਪਿੱਛੇ ਨਾ ਬੋਲੋ, ਮੈਂ ਤੁਹਾਨੂੰ ਕਹੀ ਜਾਂਦਾ ਡਿਸਟਰਬ ਹੁੰਦਾ ਗੋਲਕੀਪਰ। ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਨਾ ਬੋਲੋ।
ਬਸ ਪੈਨਲਟੀ ਦੇ ਫੈਸਲਾ ਤੇ ਇਸ ਦੇ ਵਿੱਚ ਬਿਲਾਸਪੁਰ ਦੀ ਟੀਮ ਉਹ ਜਿੱਤ ਗਈ ਆ।
ਲਓ ਜੀ, ਲਓ ਜੀ, ਬਿਲਾਸਪੁਰ, ਬਿਲਾਸਪੁਰ ਇਕੱਤੀ ਹਜ਼ਾਰ, ਇਕੱਤੀ ਹਜ਼ਾਰ, ਇਕੱਤੀ ਹਜ਼ਾਰ, ਬਿਲਾਸਪੁਰ, ਬਿਲਾਸਪੁਰ ਇਕੱਤੀ ਹਜ਼ਾਰ।
ਬਿਲਾਸਪੁਰ ਦੀ ਟੀਮ ਜਿੱਤ ਗਈ।
ਇੱਕੀ ਹਜ਼ਾਰ ਜੋ ਕਿ ਸੁਮਿਤ ਭਾਜੀ ਸੀਏ ਸਟਾਫ।
ਇੱਧਰ ਆਪਣੀ ਟੀਮ ਨੰਗਲ ਸ਼ਹੀਦਾਂ ਟੂਰਨਾਮੈਂਟ ਦੇ ਵਿੱਚ।
ਆਕਾਸ਼ਦੀਪ ਭਾਜੀ, ਆਕਾਸ਼ਦੀਪ ਗੁੱਲੀ ਜੀ, ਤੁਹਾਡਾ ਦੋ ਸੌ ਭਾਜੀ, ਤੁਹਾਡਾ ਦੋ ਸੌ ਰੁਪਏ।
ਓਏ ਓ ਓ ਓ ਸੁਰਤਾ ਲੈ ਓਏ, ਦੇਖ ਓਏ ਗੁੱਲੀ, ਓਏ ਗੁੱਲੀ, ਓਏ ਓ ਗੁੱਲੀ, ਦੇਖਤਾ ਲਿਆ ਕਰ ਇੱਧਰ ਮਾੜਾ ਮੋਟਾ। ਹਾਂ ਹੁਣ
ਸੂਬੇਦਾਰ ਬਿਲਾਸਪੁਰ ਤੋਂ ਸਰਪੰਚ ਸਾਹਿਬ, ਬਿਲਾਸਪੁਰ ਤੋਂ ਸਰਪੰਚ ਸਾਹਿਬ ਸੂਬੇਦਾਰ ਜੀ, ਉਹ ਪਲੀਜ਼ ਆਪਣਾ ਉਹ ਸਨਮਾਨ ਲੈ ਜਾਣ। ਸਾਡੇ ਸਰਪੰਚ ਸਾਹਿਬ ਬਿਲਾਸਪੁਰ ਤੋਂ ਸੂਬੇਦਾਰ ਜੀ।
ਨੰਗਲ ਸ਼ਹੀਦਾਂ ਦੇ ਵਿੱਚ ਟੂਰਨਾਮੈਂਟ ਵਿੱਚ ਪੱਟੀ ਤੇ ਬਿਲਾਸਪੁਰ ਫਾਈਨਲ ਟੀਮ ਹੋਈਆਂ ਤੇ ਬਿਲਾਸਪੁਰ ਵਿਨਰ ਅਪ ਤੇ ਪੱਟੀ ਟੀਮ ਰਨਰ ਅਪ ਰਹੀ ਸੀ। ਦੇਖੋ ਖੁਸ਼ੀ ਦੀ ਲਹਿਰ ਪੱਟੀ ਪਿੰਡ ਦੇ ਦਰਸ਼ਕਾਂ ਦੇ ਵਿੱਚ। ਬੜਾ ਅੱਛਾ ਖੁਸ਼ੀ ਦੀ ਲਹਿਰ ਆ ਜੀ ਪਿੰਡ ਪੱਟੀ ਫਾਈਨਲ ਜਿੱਤਣ ਤੋਂ ਬਾਅਦ।